ਸਤਿ ਸ੍ਰੀ ਅਕਾਲ ਜੀ। ਆਪਣਾ ਅੱਜ ਦਾ ਟੌਪਿਕ ਹੈ ਅੰਦਰੂਨੀ ਸੋਚ। ਇੱਕ ਦੇਸ਼ ਦਾ ਰਾਜਾ ਹੁੰਦਾ ਜੀ, ਉਹ ਬਿਮਾਰ ਹੋ ਜਾਂਦਾ ਤਾਂ ਸ਼ਹਿਰ ਦੇ ਵਿੱਚ ਢੰਡੋਰਾ ਪਟਵਾਇਆ ਜਾਂਦਾ ਗਾ ਵੀ ਰਾਜਾ ਬਿਮਾਰ ਆਗਾ। ਉਹਦੇ ਇਲਾਜ ਦੇ ਲਈ ਵੈਦ ਹਕੀਮ ਜਾਂਦੇ ਨੇ, ਲੋਕ ਦੁਆਵਾਂ ਕਰਦੇ ਨੇ। ਇੱਕ ਵਪਾਰੀ ਆਪਣੇ ਵਪਾਰ ਦੇ ਮਕਸਦ ਦੇ ਨਾਲ ਜਾਂਦਾ ਗਾ ਤਾਂ ਉਹ ਜੰਗਲ ਦੇ ਵਿੱਚ ਦੀ ਜਦੋਂ ਲੰਘਦਾ ਤਾਂ ਦੇਖਦਾ ਵੀ ਚੰਦਨ ਦੀ ਲੱਕੜ ਬਹੁਤ ਜ਼ਿਆਦਾ ਹੈਗੀ। ਉਹ ਕਹਿੰਦਾ ਵੀ ਜੇ ਰਾਜਾ ਮਰ ਗਿਆ ਤਾਂ ਮੈਂ ਇਹ ਚੰਦਨ ਦੀ ਲੱਕੜ ਕੰਮ ਆਊਗੀ। ਉਹਨੇ ਆਪਣੇ ਵਿਆਜੂ ਪੈਸੇ ਚੱਕ ਕੇ ਵੱਧ ਤੋਂ ਵੱਧ ਚੰਦਨ ਦੀ ਲੱਕੜ ਖਰੀਦ ਲੈਂਦਾ ਗਾ ਅਤੇ ਲੋਕਾਂ ਦੀਆਂ ਦੁਆਵਾਂ ਸਦਕਾ ਰਾਜਾ ਤੰਦਰੁਸਤ ਹੋ ਜਾਂਦਾ ਗਾ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਰਾਜਾ ਲੋਕਾਂ ਦੇ ਸ਼ੁਕਰਾਨੇ ਵਾਸਤੇ ਲੰਘਦਾ ਅਤੇ ਜਦੋਂ ਉੱਥੋਂ ਦੀ ਉਹਦੇ ਜੰਗਲ ਦੇ ਕੋਲ ਦੀ, ਜਿੱਥੇ ਉਹਦੇ ਲੱਕੜ ਖਰੀਦੀ ਵੀ ਹੁੰਦੀ ਆ, ਉਹਦੇ ਮਕਾਨ ਦੇ ਕੋਲ ਦੀ ਲੰਘਦਾ ਤਾਂ ਉਹ ਬੰਦਾ ਦੇਖ ਕੇ ਮਨ ਦੇ ਵਿੱਚ ਕਹਿੰਦਾ ਵੀ ਰਾਜਾ ਤਾਂ ਹਰੀ ਕਾਇਮ ਜਾਂਦਾ ਗਾ, ਮੇਰੇ ਤਾਂ ਇੰਨੇ ਪੈਸੇ ਲੱਗੇ, ਕਰਜ਼ਾ ਹੋ ਗਿਆ ਮੇਰੇ ਸਿਰ, ਇਹ ਹਜੇ ਤੱਕ ਮਰਿਆ ਹੀ ਨਹੀਂ। ਅਤੇ ਉੱਧਰੋਂ ਰਾਜੇ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆਉਂਦਾ ਗਾ, ਰਾਜਾ ਕਹਿੰਦਾ ਵੀ ਜਿਹੜਾ ਆਹ ਬੰਦਾ ਗਾ ਇਹਨੂੰ ਸਖਤ ਤੋਂ ਸਖਤ ਸਜ਼ਾ ਸੁਣਾ ਦਿਉ। ਅਤੇ ਜਿਹੜੇ ਰਾਜੇ ਦੇ ਵਜ਼ੀਰ ਹੁੰਦੇ ਨੇਗੇ, ਨਾਲ ਹੁੰਦੇ ਨੇ ਨੌਕਰ, ਉਹ ਕਹਿੰਦੇ ਮਹਾਰਾਜ ਵੀ ਇਹਨੇ ਕੋਈ ਗੁਨਾਹ ਤਾਂ ਕੀਤਾ ਨਹੀਂ, ਤੁਸੀਂ ਸਜ਼ਾ ਕਾਹਦੀ ਸੁਣਾਉਂਦੇ ਹੋ? ਰਾਜਾ ਕਹਿੰਦਾ ਮੇਰਾ ਹੁਕਮ ਆ, ਮੈਨੂੰ ਇਹ ਕੋਈ ਦੋਖੀ ਲੱਗਦਾ, ਇਹਨੂੰ ਮੌਤ ਦੀ ਸਜ਼ਾ ਸੁਣਾਈ ਜਾਵੇ। ਅਤੇ ਉਹ ਚਲੋ ਦੋ ਤਿੰਨ ਜਾਣੇ ਜਿਹੜੇ ਵਿਦਵਾਨ ਹੁੰਦੇ ਨੇ ਉਹ ਉਹਦੇ ਕੋਲ ਵਗ ਜਾਂਦੇ ਨੇ। ਉਹ ਸੋਚਦੇ ਨੇ ਵੀ ਇਹਦੇ ਦਿਮਾਗ ਦੇ ਵਿੱਚ ਇਹੋ ਜਿਹਾ ਕੀ ਚੱਲ ਰਿਹਾ ਸੀ ਜਿਹੜਾ ਰਾਜੇ ਨੇ ਐਡੀ ਮਿੰਟ 'ਚ ਬਿਨਾਂ ਗੁਨਾਹ ਤੋਂ ਇਹਨੂੰ ਸਜ਼ਾ ਦੇ ਤੀ। ਅਤੇ ਉਹ ਉਹਨੂੰ ਕੋਲ ਚਲੇ ਜਾਂਦੇ ਨੇ, ਉਹਦੇ ਨਾਲ ਗੱਲਬਾਤ ਕਰਦੇ ਨੇ, ਉਹਨੂੰ ਪੁੱਛਦੇ ਨੇਗੇ ਵੀ ਤੈਨੂੰ ਰਾਜੇ ਨੇ ਮੌਤ ਦੀ ਸਜ਼ਾ ਦਿੱਤੀ, ਵੀ ਤੂੰ ਇਹੋ ਜਿਹਾ ਕੀ ਕਰਮ ਕਰਿਆ? ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਕਰਿਆ। ਹੌਲੀ ਹੌਲੀ ਖੋਜ ਕਰਦੇ ਨੇ। ਉਹ ਕਹਿੰਦੇ ਵੀ ਤੂੰ ਰਾਜੇ ਦੇ ਬਾਰੇ ਕੀ ਸੋਚਦਾ ਹੁੰਦਾ ਗਾ? ਉਹ ਕਹਿੰਦਾ ਮੈਂ ਤਾਂ ਕੁਛ ਨਹੀਂ ਸੋਚਦਾ ਹੁੰਦਾ, ਵੀ ਮੈਂ ਤਾਂ ਐਂ ਕਰਕੇ ਚੰਦਨ ਦੀ ਲੱਕੜ ਖਰੀਦੀ ਸੀ ਮਹਿੰਗੇ ਭਾਅ ਦੀ, ਅਤੇ ਮੈਂ ਸੋਚਦਾ ਸੀ ਵੀ ਜੇ ਰਾਜਾ ਮਰ ਜੇ ਮੇਰੀ ਲੱਕੜ ਆ ਉਹਦੀ ਵੱਧ ਕੀਮਤ 'ਤੇ ਵਿਕ ਜੂ, ਵੀ ਮੈਂ ਤਾਂ ਰੋਜ਼ ਤੜਕੇ ਉੱਠ ਕੇ ਇਹੀ ਦੁਆ ਕਰਦਾ ਸੀ ਵੀ ਕਦੋਂ ਰਾਜਾ ਮਰੇ। ਅਤੇ ਉਹ ਕਹਿੰਦੇ ਵੀ ਹੁਣ ਤੂੰ ਆਪਣੀ ਇੱਕ ਹਫ਼ਤਾ ਦਿੱਤਾ ਸੋਚ ਬਦਲ, ਤੂੰ ਹੁਣ ਰੋਜ਼ ਤੜਕੇ ਉੱਠ ਕੇ ਇਹ ਦੁਆ ਕਰਿਆ ਕਰੇ ਵੀ ਰਾਜਾ ਸਹੀ ਸਲਾਮਤ ਰਹੇ। ਇੱਕ ਹਫ਼ਤਾ ਲੰਘ ਗਿਆ ਜੀ। ਉਹ ਬੰਦੇ ਨੂੰ ਲੈ ਕੇ ਰਾਜੇ ਦੇ ਮਹਿਲ 'ਚ ਵਗ ਜਾਂਦੇ ਨੇ। ਰਾਜੇ ਨੇ ਨਮਸਕਾਰ ਕੀਤੀ। ਰਾਜਾ ਕਹਿੰਦਾ ਹਾਂ ਬਈ ਕਿਵੇਂ ਆਇਆ? ਉਹ ਕਹਿੰਦਾ ਵੀ ਮਹਾਰਾਜ ਜੀ ਤੁਸੀਂ ਮੈਨੂੰ ਬੁਲਾਇਆ ਸੀ। ਰਾਜਾ ਕਹਿੰਦਾ ਵੀ ਕੀ ਕੰਮ ਕਰਦਾ? ਉਹ ਕਹਿੰਦਾ ਜੀ ਮੈਂ ਚੰਦਨ ਦਾ ਵਪਾਰ ਕਰਦਾ। ਰਾਜਾ ਕਹਿੰਦਾ ਠੀਕ ਹੈ, ਕੀ ਭਾਅ ਤੇਰੀ ਲੱਕੜ ਮਿਲ ਜਾਂਦੀ? ਉਹ ਕਹਿੰਦਾ ਜੀ ਵੀ ਮਹਿੰਗੀ ਤੋਂ ਮਹਿੰਗੀ ਇਸ ਰੇਟ ਦੀ ਵਿਕ ਜਾਂਦੀ ਹੈਗੀ। ਉਹ ਕਹਿੰਦਾ ਵੀ ਰਾਜਾ ਕਹਿੰਦਾ ਵੀ ਚੱਲ ਕੋਈ ਨਹੀਂ, ਸਾਰੀ ਲੱਕੜ ਮੈਨੂੰ ਦੇ ਦੇ, ਮੈਂ ਹਵਨ ਕਰਾਉਣਾ, ਜਿਹੜੀ ਤੇਰੀ ਕੀਮਤ ਬਣਦੀ ਹੈ ਮੈਂ ਤੈਨੂੰ ਉਦੋਂ ਦੁੱਗਣੇ ਪੈਸੇ ਦੇਣ ਨੂੰ ਤਿਆਰ ਹਾਂ।
ਉਹ ਖੁਸ਼ ਹੋ ਜਾਂਦਾ ਵੀ ਰਾਜੇ ਦੀ ਜੈ ਹੋਵੇ। ਅਤੇ ਇਸ ਲਈ ਜਿਹੇ ਜਿਹੀ ਆਪਣੇ ਆਪ ਅੰਦਰੂਨੀ ਸੋਚ ਆ, ਇਸ ਕਹਾਣੀ ਤੋਂ ਸਿੱਖਿਆ ਮਿਲਦੀ ਆ ਵੀ ਜੇ ਉਹ ਆਪਾਂ ਸੋਚਾਂਗੇ, ਪਰਮਾਤਮਾ ਉਹ ਆਪਾਂ ਨੂੰ ਕਰਦਾ। ਜੇ ਆਪਾਂ ਕਿਸੇ ਨੂੰ ਦੁਸ਼ਮਣ ਮੰਨਾਂਗੇ ਤਾਂ ਦੁਸ਼ਮਣ ਬਣ ਜਾਂਦਾ, ਜੇ ਦੋਸਤ ਮੰਨਾਂਗੇ ਤਾਂ ਦੋਸਤ ਬਣ ਜਾਂਦਾ। ਧੰਨਵਾਦ ਜੀ।